ਤਸਵੀਰਾਂ ਗੁਰਦਾਸਪੁਰ ਸ਼ਹਿਰ ਦੇ ਔਜਲਾ ਬਾਈਪਾਸ ਦੀਆਂ ਹਨ, ਜਿੱਥੇ ਕਿ ਟਰੱਕ ਅਤੇ ਟਰੈਕਟਰ ਟਰਾਲੀ ਦੇ ਵਿਚਕਾਰ ਭਿਆਨਕ ਟੱਕਰ ਹੋਈ ਹੈ, ਜਿਸ ਦੇ ਨਾਲ ਦੋਵੇਂ ਗੱਡੀਆਂ ਸੜਕ ਤੇ ਪਲਟੀਆਂ ਹਨ। ਹਾਲਾਂਕਿ ਇਸ ਦੌਰਾਨ ਡਰਾਈਵਰ ਨੂੰ ਥੋੜ੍ਹੀਆਂ ਹੀ ਸੱਟਾਂ ਲੱਗੀਆਂ ਹਨ, ਪਰੰਤੂ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ ਹੈ ਅਤੇ ਸੜਕ ਸੁਰੱਖਿਆ ਫੋਰਸ ਅਤੇ ਗੁਰਦਾਸਪੁਰ ਸਿਟੀ ਦੀ ਪੁਲਿਸ ਕਰਮਚਾਰੀ ਜੋ ਮੌਕੇ ਤੇ ਪਹੁੰਚੇ ਹਨ ਅਤੇ ਟ੍ਰੈਫਿਕ ਵਿਵਸਥਾ ਨੂੰ ਸੁਚਾਰੂ ਢੰਗ ਨਾਲ ਚਾਲੂ ਕਰਵਾ ਦਿੱਤਾ ਹੈ।
ਜੀ, ਅਸੀਂ ਸੜਕ ਸੁਰੱਖਿਆ ਫੋਰਸ ਤੋਂ ਬੋਲਦੇ ਆ। ਸਾਡੀ ਡਿਊਟੀ ਹੈਗੀ ਆ ਬੱਬਰੀ ਬਾਈਪਾਸ ਤੋਂ ਘਰੋਟਾ ਮੋੜ, ਰੂਟ ਨੰਬਰ 52603। ਇੱਥੇ ਔਜਲਾ ਬਾਈਪਾਸ ਲਾਗੇ ਇੱਕ ਟਿੱਪਰ ਦਾ ਤੇ ਇੱਕ ਝੋਨੇ ਵਾਲੀ ਟਰਾਲੀ ਜਿਹੜੀ ਲੋਡ ਸੀਗੀ, ਉਹ ਵੀ ਇਹਨਾਂ ਦਾ ਆਪਸ 'ਚ ਉਹਦੀ ਐਕਸੀਡੈਂਟ ਹੋ ਗਿਆ। ਟਿੱਪਰ ਵਾਲੇ ਨੇ ਜਿਹੜਾ ਵਾ ਉਹ ਮਗਰੋਂ ਲਿਆ ਕੇ ਟਰਾਲੀ ਵਾਲੇ ਤੇ ਮਾਰੀ ਆ ਸਾਈਡ ਤੇ, ਉਹ ਬਜਰੀ ਟਿੱਪਰ ਵੀ ਪਲਟ ਗਈ ਆ ਤੇ ਜਿਹੜਾ ਝੋਨਾ ਸੀਗਾ ਟਰਾਲੀ ਤੇ ਲੱਦਿਆ, ਉਹ ਵੀ ਜਿਹੜਾ ਖਿਲਰ ਗਿਆ ਚੌਂਕ 'ਚ। ਪਰ ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਇਹ ਆ ਵੀ ਚਲੋ ਡਰਾਈਵਰ ਦੋਵੇਂ ਬਚ ਗਏ ਨੇ ਤੇ ਇਹਨਾਂ ਦਾ ਟਿੱਪਰ ਵਾਲੇ ਨੂੰ ਵੀ ਬੁਲਾ ਲਿਆ ਤੇ ਟਰੈਕਟਰ ਵਾਲੇ ਵੀ ਜਿਹੜੇ ਇੱਥੇ ਆ। ਹਸਪਤਾਲ ਕਿਸੇ ਨੂੰ ਨਹੀਂ ਖੜਿਆ ਕੋਈ, ਕਿਸੇ ਦੇ ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਸੀਰੀਅਸ ਇੰਜਰੀ?
ਸੀਰੀਅਸ ਕਿਸੇ ਤੇ ਨਹੀਂ ਹੋਈ ਤੇ ਇਹ ਆ ਵੀ ਬਾਕੀ ਬਹੁਤ ਜ਼ਿਆਦਾ ਬਚਾਅ ਹੋ ਗਿਆ।
ਇਹ ਸਾਨੂੰ ਕਰੀਬ 8:30 ਵਜੇ ਦੇ ਕਰੀਬ ਜਿਹੜੀ ਸਾਨੂੰ ਕੰਟਰੋਲ ਰੂਮ ਤੋਂ ਖਬਰ ਮਿਲੀ ਸੀ ਕਿ ਇਹ ਔਜਲਾ ਬਾਈਪਾਸ ਤੇ ਇੱਕ ਐਕਸੀਡੈਂਟ ਹੋਇਆ ਤੇ ਇੱਥੇ ਆ ਕੇ ਮੌਕੇ ਤੇ ਆ ਕੇ ਦੇਖਿਆ, ਉਸੇ ਟਾਈਮ ਤੇ ਇੱਕ ਟਰੱਕ ਜਿਹੜਾ ਉਹ ਝੋਨੇ ਵਾਲੀ ਟਰਾਲੀ ਨਾਲ ਵੱਜ ਕੇ ਪਲਟ ਗਿਆ ਸੀ ਤੇ ਮੌਕੇ ਤੇ ਕੋਈ ਜਾਨੀ ਨੁਕਸਾਨ ਤੇ ਇਹਨਾਂ ਦਾ ਨਹੀਂ ਖਾਸ ਹੋਇਆ, ਮਾਮੂਲੀ ਜਿਹੀ ਸੱਟਾਂ ਲੱਗੀਆਂ ਸੀ ਤੇ ਉਹ ਇਹਨਾਂ ਨੂੰ ਸਿਵਲ ਹਸਪੀਟਲੋਂ ਇਹਨਾਂ ਨੂੰ ਟ੍ਰੀਟਮੈਂਟ ਇਹਦਾ ਕਰਾ ਦਿੱਤਾ ਤੇ ਹੁਣ ਦੋਨੇ ਧਿਰਾਂ ਨੂੰ ਬੁਲਾਇਆ ਆ। ਹੁਣ ਥਾਣੇ ਦੇ ਆਈਓ ਬੁਲਾ ਕੇ ਉਹਦੇ ਹਵਾਲੇ ਕੀਤਾ ਆ। ਦੋਨੇ ਧਿਰ ਇੱਥੇ ਆ ਚੁੱਕੀਆਂ ਆ ਤੇ ਉਹਨਾਂ ਦਾ ਜਿੱਦਾਂ ਵੀ ਹੁਣ ਅੱਗੇ ਹੁੰਦਾ ਆ ਕਾਰਵਾਈ ਉਹਨਾਂ ਤੇ ਕਰਕੇ ਤੇ ਰੋਡ ਜਿਹੜਾ ਆ ਇਹ ਆਪਾਂ ਹਾਈਡਰਾ ਬੁਲਾ ਲਿਆ, ਹਾਈਵੇ ਵਾਲੇ, ਨੈਸ਼ਨਲ ਹਾਈਵੇ ਨੂੰ, ਤੇ ਬੁਲਾ ਕੇ ਤੇ ਰੋਡ ਜਿਹੜਾ ਹੈ ਜਲਦੀ ਹੀ ਚਲਾਇਆ ਜਾਏਗਾ। ਇੱਥੋਂ ਜਿਹੜਾ ਇਹ ਸਮਾਨ ਹੈ ਇੱਥੇ ਜਿਹੜਾ ਇਹਦਾ ਡਿੱਗਿਆ ਆ, ਇਹਨੂੰ ਹਟਾ ਕੇ ਹਾਈਡਰੇ ਨਾਲ ਟਰਾਲਾ ਜਿਹੜਾ ਇਹਦਾ ਸਹੀ ਕਰਵਾ ਕੇ ਇੱਥੋਂ ਉਠਾ ਸਾਈਡ ਤੇ ਕਰਵਾ ਦਿੱਤਾ ਜਾਏਗਾ ਤੇ ਰੋਡ ਜਿਹੜਾ ਥੋੜ੍ਹੀ ਦੇਰ ਤੱਕ ਇਹ ਚਾਲੂ ਕਰਵਾ ਦਿੱਤਾ ਜਾਏਗਾ।
ਸਰ, ਕਿੰਨੇ ਕੁ ਵਜੇ ਨਾਲ ਲਗਭਗ ਹੋਇਆ ਇਹ?
ਇਹ ਕਰੀਬ ਸਵੇਰੇ 6 ਕੁ ਵਜੇ ਦੇ ਕਰੀਬ ਕਹਿ ਰਹੇ ਵੀ 6 ਕੁ ਵਜੇ ਦੇ ਲਾਗੇ ਛਾਗੇ ਹੋਇਆ ਇਹ।
ਸਰ, ਇੱਕੋ ਜਿਸ ਤਰ੍ਹਾਂ ਕਿ ਇਹ ਵਨ ਵੇ ਰੋਡ ਹੈ ਤੇ ਇੱਕੋ ਰੋਡ ਤੇ ਚੱਲਦੇ ਪਏ ਸੀ ਦੋਵੇਂ?
ਹਾਂ, ਇਹ ਸੇਮ ਹੀ, ਇਹ ਆ ਰਹੇ ਪਠਾਨਕੋਟ ਵਾਲੀ ਸਾਈਡ ਤੋਂ ਆ ਰਹੇ ਸੀ ਤੇ ਅੱਗੇ ਅੰਮ੍ਰਿਤਸਰ ਵੱਲ ਨੂੰ ਜਾ ਰਹੇ ਸੀ, ਬਟਾਲੇ ਸਾਈਡ ਜਾ ਰਹੇ ਸੀ।
ਅੱਛਾ, ਦੋਨੇ ਇੱਕੋ ਸਾਈਡ ਨੂੰ ਜਾ ਰਹੇ?
ਇੱਕੋ ਸਾਈਡ ਤੋਂ ਆ ਰਹੇ ਸੀ।
ਤੇ ਇਹ ਕਿਸ ਤਰ੍ਹਾਂ ਮਤਲਬ ਇੱਕ ਦੂਜੇ ਨਾਲ?
ਇਹ ਜਿਹੜੀ ਝੋਨੇ ਵਾਲੀ ਟਰਾਲੀ ਅੱਗੇ ਜਾ ਰਹੀ ਸੀ, ਉਹਨਾਂ ਦੇ ਕਹਿਣ ਮੁਤਾਬਿਕ ਵੀ ਜਿਹੜਾ ਪਿੱਛੋਂ ਜਿਹੜਾ ਟਿੱਪਰ ਵਾਲਾ ਆਇਆ, ਉਹਨੇ ਪਿੱਛੋਂ ਉਹਨਾਂ ਨੂੰ ਹਿੱਟ ਕੀਤਾ ਆ ਤੇ ਜਿਹਦੇ ਕਰਕੇ ਦੋਨੇ ਜਿਹੜੇ ਰੋਡ ਦੇ ਵਿਚਕਾਰ ਪਲਟ ਗਏ ਨੇ।
ਠੀਕ ਹੈ, ਤੇ ਸਰ ਹੁਣ ਬਣਦੀ ਕਾਰਵਾਈ ਮੌਕੇ ਤੇ ਕੀ ਕੀਤਾ?
ਬਣਦੀ ਕਾਰਵਾਈ ਇਹ ਥਾਣਾ ਤਿੱਬੜ ਤੋਂ ਆਈਓ ਆਏ ਨੇ, ਉਹਨਾਂ ਦੇ ਹਵਾਲੇ ਕੀਤਾ ਹੈ ਤੇ ਉਹ ਅੱਗੇ ਕਾਰਵਾਈ ਕਰ ਰਹੇ ਆ। ਜਿੱਦਾਂ ਵੀ ਇਹਦਾ ਹੁੰਦਾ ਆ, ਅੱਗੇ ਕਾਰਵਾਈ ਕਰਕੇ ਅਮਲ 'ਚ ਲਿਆਂਦੀ ਜਾਏਗੀ।
ਜਾਨੀ ਨੁਕਸਾਨ ਕੋਈ?
ਜਾਨੀ ਨੁਕਸਾਨ ਕਿਸੇ ਦਾ ਕੋਈ ਨਹੀਂ ਹੋਇਆ।
ਤੇ ਸੱਟਾਂ ਜ਼ਿਆਦਾ ਕਿਤੇ ਲੱਗੀਆਂ ਨੇ?
ਸੱਟਾਂ ਦੋਨਾਂ ਧਿਰਾਂ ਦੇ ਨੋਰਮਲ ਹੀ, ਕੋਈ ਜ਼ਿਆਦਾ ਸੱਟਾਂ ਨਹੀਂ ਲੱਗੀਆਂ।
ਜ਼ਿਆਦਾ ਸੱਟਾਂ ਨਹੀਂ ਲੱਗੀਆਂ?
ਨੋਰਮਲ ਹੀ ਹੈ, ਬਚਾ ਹੀ ਰਿਹਾ, ਬਸ ਇਹ ਵੀ ਰੋਡ ਬਲੋਕ ਹੈ, ਜਲਦੀ ਖੁਲ੍ਹਾ ਦਿੱਤਾ ਜਾਏਗਾ।
ਵੈਸੇ ਬਚਾ ਹੀ ਰਿਹਾ ਆ?